ਸਿੰਘ ਰੋਂਦੇ ਜਿਨ੍ਹਾਂ ਦੇ
ਮੇਰੇ ਸਿਰ ਦੀ ਬੜੀ ਬੇਅਦਬੀ ਕੀਤੀ ਮੈਂ
ਕਿਹੜੀ ਗੱਲੋਂ ਮਾਰਿਆ ਤੁਹਾਨੂੰ ਉਹਨਾਂ ਨੇ?
ਇਹ ਸਿਰਫ ਗੱਡੀ ਦੀ ਗੱਲੋਂ ਜ਼ਿਆਦਾ ਗੱਲ ਚੱਲੀ ਹੈ ਜੀ, ਨਸ਼ੇ ਵਾਲੀ ਗੱਡੀ ਲਾਉਂਦੇ ਜੀ ਗੁਰਦੁਆਰੇ ਸਾਹਿਬ।
ਕਿਹੜਾ ਨਸ਼ਾ ਵੇਚਦੇ ਆ?
ਇਹ ਚਿੱਟੇ ਦਾ ਵਪਾਰ ਕਰਦੇ ਆ ਜੀ।
ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਇੱਕ ਬਜ਼ੁਰਗ ਮਾਂ ਦੀ ਇੰਨੀ ਬਾਂਹ ਤੋੜੀ ਹੋਈ, ਉਹਦੇ ਅ, ਅੱਗੇ ਥੋੜੀ ਮਾਤਾ ਕਮਜ਼ੋਰ ਆ, ਉਹ ਉਹਦੇ ਐ ਲੱਗਦਾ ਵੀ ਉਹਨਾਂ ਮਾਰ ਹੀ ਦੇਣਾ ਸੀ ਉਹਨੂੰ।
ਗੁਰੂ ਘਰ ਦੇ ਗ੍ਰੰਥੀ ਸਿੰਘ ਦੇ ਨਾਲ ਕੁੱਟਮਾਰ ਕਰਨ ਦਾ ਮਾਮਲਾ ਪਿਛਲੇ ਦਿਨੀ ਸਾਹਮਣੇ ਆਇਆ ਸੀ। ਦੱਸਦੇ ਕਿ ਸੁਲਤਾਨਪੁਰ ਲੋਧੀ ਦੇ ਨਜ਼ਦੀਕੀ ਪਿੰਡ ਸੇਚਾ ਦੇ ਵਿੱਚ ਇੱਕ ਗ੍ਰੰਥੀ ਸਿੰਘ ਅਤੇ ਉਸ ਦੀ ਮਾਤਾ ਦੇ ਨਾਲ ਕੁੱਟਮਾਰ ਕੀਤੀ ਗਈ ਸੀ। ਦੱਸਦੇ ਕਿ ਹੁਣ ਹਸਪਤਾਲ ਦੇ ਵਿੱਚ ਦੋਵੇਂ ਜੇਰੇ ਇਲਾਜ ਨੇ ਤੇ ਇਸੇ ਦੌਰਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦਾ ਹਾਲ ਜਾਣਨ ਦੇ ਲਈ ਹਸਪਤਾਲ ਦੇ ਵਿੱਚ ਪਹੁੰਚੇ ਤੇ ਪਰਿਵਾਰ ਨੂੰ ਇਨਸਾਫ ਦਿਵਾਉਣ ਦਾ ਭਰੋਸਾ ਵੀ ਦਿੱਤਾ ਗਿਆ। ਇਸ ਦੌਰਾਨ ਗ੍ਰੰਥੀ ਸਿੰਘ ਦੇ ਵੱਲੋਂ ਰੋ ਰੋ ਕੇ ਆਪਣਾ ਦੁੱਖ ਬਿਆਨ ਕੀਤਾ ਗਿਆ।
ਮੇਰੇ ਸਿਰ ਦੀ ਬੜੀ ਬੇਅਦਬੀ ਕੀਤੀ ਮੈਂ
ਕੌਣ ਬੰਦੇ ਇਹ?
ਜਥੇਦਾਰ ਜੀ ਪਿੰਡ ਦੇ, ਮੈਨੂੰ ਨਿਆਂ ਮਿਲਣਾ ਚਾਹੀਦਾ। ਮੈਂ ਨਿਆਂ ਤੋਂ ਉੱਪਰ ਕੁਛ ਨਹੀਂ ਮੰਗਦਾ। ਮੇਰੇ ਨਿੱਕੇ ਨਿੱਕੇ ਇਹ ਚਾਰ ਜਿਹੜੇ ਆ ਜੀ, ਤਿੰਨ ਭਰਾ ਨੇ ਨਾਲ ਇੱਕ ਮੰਮੀ ਨਾਲ।
ਕਿੰਨੇ ਜਾਣੇ ਸੀ? ਅੱਛਾ, ਕਿਹੜੀ ਗੱਲੋਂ ਮਾਰਿਆ ਤੁਹਾਨੂੰ ਉਹਨਾਂ ਨੇ?
ਇਹ ਸਿਰਫ ਗੱਡੀ ਦੀ ਗੱਲੋਂ ਜ਼ਿਆਦਾ ਗੱਲ ਚੱਲੀ ਹੈ ਜੀ, ਨਸ਼ੇ ਵਾਲੀ ਗੱਡੀ ਲਾਉਂਦੇ ਜੀ ਗੁਰਦੁਆਰੇ ਸਾਹਿਬ।
ਕਿਹੜਾ ਨਸ਼ਾ ਵੇਚਦੇ ਆ?
ਇਹ ਚਿੱਟੇ ਦਾ ਵਪਾਰ ਕਰਦੇ ਆ ਜੀ, ਇਹਨਾਂ ਦੇ ਪਰਚੇ ਵੀ ਬੋਲਦੇ ਆ ਰੈਕ ਦੇ।
ਅੱਛਾ, ਤੁਸੀਂ ਕੀ ਕਿਹਾ ਇਹਨਾਂ ਨੂੰ?
ਮੈਂ ਕਿਹਾ ਗੱਡੀ ਨਹੀਂ ਇੱਥੇ ਲਾਉਣੀ, ਗੁਰੂ ਘਰ ਮਾੜੇ ਕਰਮ ਵਾਲੀ ਗੱਡੀ ਨਹੀਂ ਲੱਗਣ ਦੇ।
ਹਾਂਜੀ।
ਸੱਚਾਈ ਬੋਲਣ ਤੇ ਇਹਨਾਂ ਨੇ ਮੈਨੂੰ ਗੁਰਦੁਆਰਾ ਸਾਹਿਬ ਅੰਦਰ ਵਾੜ ਕੇ ਕੁੱਟਿਆ, ਨਾਲੇ ਮੇਰੇ ਸਿਰ ਦੇ ਕੇਸ ਕੀਤੇ, ਵਾਲ ਪੱਟੇ, ਪੱਗ ਲਾਹੀ। ਗੱਲਾਂ ਬਹੁਤ ਮੰਦੀਆਂ ਹਰਕਤਾਂ ਕੀਤੀਆਂ, ਮੇਰੀ ਬੇਇੱਜ਼ਤੀ ਪੂਰੀ ਦੁਨੀਆ 'ਚ ਫੈਲ ਗਈ। ਜਿੱਦਾਂ ਮੈਂ ਮੇਰੇ ਨਾਲ ਕੀਤੀ ਬੇਅਦਬੀ ਮੇਰੇ ਕਿਸੇ
ਦੇਖੋ ਦੇਖੋ ਮੇਰੀ ਗੱਲ ਸੁਣੋ ਸਰਦਾਰ, ਬੇਇੱਜ਼ਤੀ ਤੁਹਾਡੀ ਨਹੀਂ ਹੋਈ, ਬੇਇੱਜ਼ਤੀ ਉਹਨਾਂ ਦੀ ਹੋਈ। ਇੱਕ ਇੱਕ ਜਾਣੇ ਨੂੰ ਇੰਨੇ ਜਾਣੇ ਪੈ ਜਾਣ, ਉਹ ਸਹੀ ਗੱਲ ਨਹੀਂ ਸੀ। ਦੇਖੋ, ਜੋ ਵੀ ਹੋਇਆ ਗਲਤ ਹੋਇਆ, ਪਰ ਪੰਥ ਤੁਹਾਡੇ ਨਾਲ ਆ, ਅਕਾਲ ਤਖਤ ਸਾਹਿਬ ਤੁਹਾਡੇ ਨਾਲ ਆ।
ਸਰ
ਆਪਾਂ ਸਾਰੇ ਮਾਮਲੇ ਨੂੰ ਦੇਖ ਰਹੇ ਹਾਂ। ਕਿਸੇ ਵੀ ਸਿੱਖ ਦੇ ਇੱਦਾਂ ਕਰਨਾ ਵੀ ਗੁਰਦੁਆਰਾ ਸਾਹਿਬ ਸਾਡਾ ਗੁਰਦੁਆਰਾ ਵਾ, ਸਾਡੀ ਜਿੰਦ ਜਾਨ ਆ, ਪਾਤਸ਼ਾਹ ਉੱਥੇ। ਤੁਸੀਂ ਆਪਣੀ ਡਿਊਟੀ ਨਿਭਾ ਰਹੇ ਸੀ ਉੱਥੇ?
ਹਾਂਜੀ, ਸੇਵਾ ਕਰ ਰਹੇ ਮਹਾਰਾਜ।
ਤੁਸੀਂ ਗ੍ਰੰਥੀ ਸਿੰਘ ਉੱਥੋਂ ਦੇ?
ਹਾਂਜੀ, ਸੇਵਾ ਕਰ ਰਹੇ ਤੇ ਤੇਰਾਂ ਚੌਦਾਂ ਸਾਲ ਤੋਂ ਮੈਂ ਸੇਵਾ ਮਹਾਰਾਜ ਮਨ ਤਨ ਲਾ ਕੇ ਕਰਨਾ ਜੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਗ੍ਰੰਥੀ ਸਿੰਘ ਨੂੰ? ਅੱਛਾ,
ਬਹੁਤ ਮਹਾਰਾਜ ਨੇ ਮੈਨੂੰ ਪਿਆਰ ਹੈ, ਬਹੁਤ ਹੀ ਜ਼ਿਆਦਾ ਮਹਾਰਾਜ।
ਤੁਹਾਡੇ ਸਿਰ 'ਤੇ ਕਿੰਨੀ ਕੁ ਸੱਟ ਆ?
ਮੇਰੇ ਸਿਰ ਤੇ ਪਤਾ ਨਹੀਂ ਅੱਠ ਨੌ ਟਾਂਕੇ ਲੱਗੇ ਆ ਜੀ ਇਸ ਦਾ ਸਿਰ ਉੱਪਰ।
ਅੱਛਾ,
ਮੇਰੇ ਕੇਸ ਖਿਲਰੇ ਪਏ, ਚੱਕਰ ਚੁੱਕਰ ਆਉਂਦੇ ਰਹਿੰਦੇ ਆ ਜੀ, ਰਾਤੀ ਚੱਕਰ ਆਉਂਦੇ ਆ।
ਤੁਹਾਡੀ ਸਿਹਤ ਠੀਕ ਆ ਹੁਣ? ਕੋਈ ਘਬਰਾਹਟ ਤਾਂ ਨਹੀਂ ਹੁੰਦੀ? ਚਲੋ, ਮੈਂ ਡਾਕਟਰ ਕੋਲ ਰਿਪੋਰਟ ਦੇਣਾ, ਪਰ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਮੈਂ ਸੱਚੇ ਪਾਤਸ਼ਾਹ ਅੱਗੇ ਤੁਹਾਡੀ ਤੰਦਰੁਸਤੀ ਦੀ ਅਰਦਾਸ ਕਰੂੰਗਾ ਤੇ ਤੁਹਾਨੂੰ ਨਿਆਂ ਮਿਲੂਗਾ।
ਸਰ ਮੇਰੀ।
ਨਹੀਂ ਹੈਗੀ, ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਪਾਠ ਕਰਨਾ।
ਵਾਹਿਗੁਰੂ ਵਾਹਿਗੁਰੂ ਕਰ ਲਓ ਜੇ ਪਾਠ ਨਹੀਂ ਆਉਂਦਾ। ਪਾਠ ਕਰੋ, ਭਾਈ ਸਾਹਿਬ ਨੂੰ ਆਉਂਦਾ ਪਾਠ। ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ, ਪਾਤਸ਼ਾਹ ਗੁਰੂ ਸਾਹਿਬ ਤੁਹਾਡੇ ਨਾਲ ਆ, ਪੰਥ ਤੁਹਾਡੇ ਨਾਲ ਆ। ਸੱਚੇ ਪਾਤਸ਼ਾਹ ਦਾ ਅਕਾਲ ਤਖਤ ਹਮੇਸ਼ਾ ਮਜਲੂਮਾਂ ਲਈ ਖੜਿਆ ਵਾ। ਤੇ ਅਕਾਲ ਤਖਤ ਸਾਹਿਬ ਦਾ ਸੇਵਾਦਾਰ ਹੋਣ ਦੇ ਨਾਤੇ ਅਸੀਂ ਤੁਹਾਡੇ ਕੋਲ ਆਏ ਆ, ਅਸੀਂ ਤੁਹਾਡੇ ਨਾਲ ਆ। ਤੁਸੀਂ ਮੇਰੇ ਮਾਂ ਹੋ, ਘਬਰਾਉਣਾ ਨਹੀਂ ਕਿਸੇ ਗੱਲੋਂ ਆਪਾਂ। ਮੈਂ ਤੁਹਾਡੀ ਤੰਦਰੁਸਤੀ ਦੀ ਵੀ ਪਾਤਸ਼ਾਹ ਅੱਗੇ ਅਰਦਾਸ ਕਰਦਾ, ਬਾਕੀ ਤੁਹਾਨੂੰ ਨਿਆਂ ਮਿਲੂਗਾ।
ਇਸੇ ਦੌਰਾਨ ਜਥੇਦਾਰ ਗੜਗੱਜ ਨੇ ਕਿਹਾ ਕਿ ਇਸ ਪਰਿਵਾਰ ਨੂੰ ਇਨਸਾਫ ਜ਼ਰੂਰ ਦਿਵਾਇਆ ਜਾਵੇਗਾ। ਉਹਨਾਂ ਸਪਸ਼ਟ ਕੀਤਾ ਕਿ ਸਮੁੱਚਾ ਪੰਥ ਪੀੜਤ ਪਰਿਵਾਰ ਦੇ ਨਾਲ ਹੈ ਤੇ ਉਸ ਨੂੰ ਇਨਸਾਫ ਵੀ ਦਿਵਾਇਆ ਜਾਵੇਗਾ। ਉਹਨਾਂ ਕਿਹਾ ਕਿ ਗੁਰਸਿੱਖਾਂ ਦੇ ਨਾਲ ਅਜਿਹੀਆਂ ਘਟਨਾਵਾਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ।
ਪੁੱਜੇ ਹੋ, ਕੀ ਮੁੱਖ ਮੰਤਵ ਸੀ ਅੱਜ ਇੱਥੇ ਆਉਣ ਦਾ?
ਦੇਖੋ, ਦੁਪਹਿਰੇ ਮੈਨੂੰ ਪਤਾ ਲੱਗਾ ਕਿ ਇੱਥੇ ਸੇਂਚਾ ਪਿੰਡ ਦੇ ਵਿੱਚ ਗੁਰੂ ਘਰ ਦੇ ਗ੍ਰੰਥੀ ਸਿੰਘ, ਉਹਨਾਂ ਦੇ ਮਾਤਾ ਜੀ, ਉਹਨਾਂ ਨੂੰ ਬਹੁਤ ਗੰਭੀਰ ਸੱਟਾਂ ਲਾਈਆਂ। ਉਹ ਗੁਰੂ ਘਰ ਦੀ ਮਾਣ ਮਰਿਆਦਾ ਤੇ ਪਹਿਰਾ ਦੇ ਰਿਹਾ ਸੀ ਉਹਨਾਂ ਦੇ ਕਹਿਣ ਮੁਤਾਬਕ, ਔਰ ਕੁਝ ਲੋਕਾਂ ਨੇ ਸਰਦ- ਅਹ ਜਿਹੜਾ ਗ੍ਰੰਥੀ ਸਿੰਘ ਆ ਉਹਦੇ ਸਿਰ ਦੇ ਵਿੱਚ ਗੰਭੀਰ ਸੱਟਾਂ ਔਰ ਉਹਨਾਂ ਦੇ ਕਹਿਣ ਮੁਤਾਬਕ ਅੱਠ ਨੌ ਟਾਂਕੇ ਲੱਗੇ ਨੇ। ਉਹਨਾਂ ਦੇ ਜਿਹੜੇ ਮਾਤਾ ਜੀ ਆ, ਬਜ਼ੁਰਗ ਨੇ ਬਹੁਤ, ਤੁਸੀਂ ਵੀ ਦੇਖਿਆ ਅੰਦਰ ਉਹਨਾਂ ਨੂੰ। ਤੇ ਸਾਨੂੰ ਤੇ ਵੈਸੇ ਹੀ ਗੁਰੂ ਨੇ ਬਜ਼ੁਰਗਾਂ ਦਾ ਸਤਿਕਾਰ ਕਰਨਾ ਸਿਖਾਇਆ ਵਾ, ਸਾਡਾ ਪੰਜਾਬ ਦਾ ਇੱਕ ਸੱਭਿਆਚਾਰ ਆ। ਔਰ ਉਹ ਮਾਤਾ ਦੀ ਬਾਂਹ ਵੀ ਪੂਰੀ ਚਕਨਾਚੂਰ ਕੀਤੀ ਆ। ਬਹੁਤ ਮੰਦਭਾਗੀ ਘਟਨਾ, ਔਰ ਖਾਸ ਕਰਕੇ ਪੰਜਾਬ ਦੇ ਵਿੱਚ ਇਦਾਂ ਹੋਣਾ ਤੇ ਇਹਦੇ ਤੋਂ ਮਾੜਾ ਕੀ ਹੋ ਸਕਦਾ, ਜਿੱਥੇ ਸਾਨੂੰ ਸਾਰਿਆਂ ਨੂੰ ਇਹ ਸਿਖਾਇਆ ਜਾਂਦਾ ਵਾ ਕਿ ਆਪਾਂ ਮਿਲ ਜੁਲ ਕੇ ਰਹਿਣਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਗੁਰੂ ਘਰ ਦਾ ਜਿਹੜਾ ਗ੍ਰੰਥੀ ਹੁੰਦਾ ਵਾ, ਉਹਦਾ ਰੁਤਬਾ ਬਹੁਤ ਵੱਡਾ ਹੁੰਦਾ। ਉਹ ਗੁਰੂ ਗ੍ਰੰਥ ਸਾਹਿਬ ਦਾ ਇੱਕ ਸੇਵਾਦਾਰ ਆ। ਬਾਬਾ ਬੁੱਢਾ ਸਾਹਿਬ ਸਾਡੇ ਪਹਿਲੇ ਮੁੱਖ ਗ੍ਰੰਥੀ, ਜਿਨ੍ਹਾਂ ਦੇ ਬਾਰੇ ਸਾਡੇ ਇਤਿਹਾਸ 'ਚ ਲਿਖਿਆ, ਬੁੱਢਾ ਸਾਹਿਬ ਖੋਲੋ ਗ੍ਰੰਥ ਸਾਹਿਬ ਕਿਹਾ ਉਹਨਾਂ ਨੂੰ। ਅੱਜ ਗ੍ਰੰਥੀ ਸਿੰਘਾਂ ਦੇ ਨਾਲ ਇਹੋ ਜਿਹਾ ਧੱਕਾ ਕੋਈ ਵੀ ਕਰਦੇ ਗਲਤ ਆ, ਨਹੀਂ ਹੋਣਾ ਚਾਹੀਦਾ। ਅਸੀਂ ਜਿੱਥੇ ਦੂਜੀ ਗੱਲ ਧਾਰਮਿਕ ਭਾਵਨਾਵਾਂ, ਉਹਨਾਂ ਦੇ ਕੇਸਾਂ ਦਾੜੀ ਦੀ ਬੇਅਦਬੀ ਆ, ਔਰ ਉਹਨਾਂ ਦੇ ਕਹਿਣ ਦੇ ਮੁਤਾਬਕ ਜਿਹੜਾ ਵੀ ਮਸਲਾ ਵਾ ਬਹਿ ਕੇ ਸੁਲਝਾਉਣਾ ਚਾਹੀਦਾ ਸੀ, ਨਾ ਕਿ ਕੁੱਟਮਾਰ ਕਰਨੀ ਚਾਹੀਦੀ ਸੀ, ਨਾ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨੀ ਚਾਹੀਦੀ ਸੀ। ਧਾਰਮਿਕ ਭਾਵਨਾਵਾਂ ਦੇ ਵੀ ਖਿਲਾਫ ਹੋਇਆ ਸਾਰਾ ਕੁਝ। ਜਿੱਥੇ ਜਿਹੜੇ ਵੀ ਬੰਦਿਆਂ ਨੇ ਕੀਤਾ, ਪ੍ਰਸ਼ਾਸਨ ਦੇ ਨਾਲ ਅਸੀਂ ਗੱਲ ਕਰਾਂਗੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈ ਜਾਊਗੀ। ਕਿਸੇ ਹੋਰ ਪਿੰਡ ਦੇ ਵਿੱਚ ਵੀ ਇਹੋ ਜਿਹੀ ਘਟਨਾ ਨਹੀਂ ਹੋਣੀ ਚਾਹੀਦੀ। ਸਾਨੂੰ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਦਾ ਸਤਿਕਾਰ ਕਰਨਾ ਚਾਹੀਦਾ, ਅਦਬ ਕਰਨਾ ਚਾਹੀਦਾ, ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ। ਮੈਂ ਤੇ ਉਹਨਾਂ ਨੂੰ ਦੇਖ ਕੇ ਬੜਾ ਮਹਿਸੂਸ ਕੀਤਾ ਵੀ ਇਹ
ਦੱਸਦੀ ਕਿ ਇਹ ਗ੍ਰੰਥੀ ਸਿੰਘ ਕਰੀਬ ਤੇਰਾਂ ਸਾਲ ਤੋਂ ਗੁਰਦੁਆਰਾ ਸ਼੍ਰੀ ਅੰਗੀਠਾ ਸਾਹਿਬ ਪਿੰਡ ਸੇਚਾ ਵਿਖੇ ਗ੍ਰੰਥੀ ਸਿੰਘ ਦੇ ਤੌਰ ਤੇ ਸੇਵਾ ਨਿਭਾ ਰਿਹਾ ਹੈ। ਉਸ ਦੇ ਵੱਲੋਂ ਕਿਹਾ ਗਿਆ ਕਿ ਚਾਰ ਤੋਂ ਪੰਜ ਵਿਅਕਤੀ ਜੋ ਨਸ਼ੇ ਦਾ ਧੰਦਾ ਕਰਦੇ ਨੇ, ਉਹ ਹਰ ਰੋਜ਼ ਗੁਰੂ ਘਰ ਦੇ ਵਿੱਚ ਗੱਡੀ ਖੜੀ ਕਰਦੇ ਸੀ, ਜਿਵੇਂ ਹੀ ਉਹਨਾਂ ਨੂੰ ਇੱਥੇ ਗੱਡੀ ਖੜੀ ਕਰਨ ਤੋਂ ਰੋਕਿਆ ਗਿਆ ਤਾਂ ਉਹਨਾਂ ਦੇ ਵੱਲੋਂ ਗ੍ਰੰਥੀ ਸਿੰਘ ਦੀ ਕੁੱਟਮਾਰ ਕੀਤੀ ਗਈ। ਇਸੇ ਦੌਰਾਨ ਜਿਵੇਂ ਹੀ ਗ੍ਰੰਥੀ ਸਿੰਘ ਦੀ ਮਾਤਾ ਉਹਨਾਂ ਨੂੰ ਛੁਡਵਾਉਣ ਦੇ ਲਈ ਆਉਂਦੀ ਆ ਤਾਂ ਇਸੇ ਦੌਰਾਨ ਉਹਨਾਂ ਦੇ ਵੱਲੋਂ ਮਾਤਾ ਜੀ ਉੱਪਰ ਵੀ ਹਮਲਾ ਕਰ ਦਿੱਤਾ ਜਾਂਦਾ ਹੈ। ਇਸੇ ਦੌਰਾਨ ਉਹਨਾਂ ਦੀ ਬਾਂਹ ਵੀ ਟੁੱਟ ਜਾਂਦੀ ਹੈ ਤੇ ਹੁਣ ਉਹਨਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਤੇ ਇਨਸਾਫ ਦੀ ਗੁਹਾਰ ਵੀ ਲਗਾ ਰਹੇ ਨੇ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ, punjabi lok channel.